Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਆਪਾਂ ਨੇ ਪਹਿਲਾਂ ਲੜੀ ਸ਼ੁਰੂ ਕੀਤੀ ਹੋਈ ਹੈ ਜੂਨ ਚੁਰਾਸੀ ਦੇ ਅਟੈਕ ਦੀ। ਇਹ ਵਰਤਾਰਾ, ਇਹ ਵਰਤਾਂਤ ਆਪਾਂ ਸੁਣਾਉਣੇ ਆ ਸਾਕਾ ਨੀਲਾ ਤਾਰਾ ਕਿਤਾਬ ਵਿੱਚੋਂ। ਕਿਤਾਬ ਦੇ ਲੇਖਕ ਨੇ ਡਾਕਟਰ ਭਗਵਾਨ ਸਿੰਘ। ਡਾਕਟਰ ਭਗਵਾਨ ਸਿੰਘ ਮੌਕੇ ਦੇ ਗਵਾਹ ਨੇ। ਬਲੂ ਸਟਾਰ ਉਹਨਾਂ ਦੀਆਂ ਅੱਖਾਂ ਸਾਹਮਣੇ ਹੋਇਆ ਤੇ ਸਾਰਾ ਕੁਝ ਉਹਨਾਂ ਨੇ ਆਪਣੀ ਇਸ ਕਿਤਾਬ ਦੇ ਵਿੱਚ ਲਿਖਿਆ। ਕੁਝ ਹਵਾਲੇ ਉਹਨਾਂ ਨੇ ਆਪਣੇ ਦੋਸਤਾਂ ਮਿੱਤਰਾਂ ਜੋ ਉਸ ਮੂਵਮੈਂਟ ਦੇ ਵਿੱਚ ਹਾਜ਼ਰ ਸੀ ਉਹਨਾਂ ਤੋਂ ਵੀ ਹਾਸਲ ਕੀਤੇ ਨੇ, ਉਹ ਵੀ ਦੱਸਿਆ। ਇਸ ਕਿਤਾਬ ਦੀ ਖਾਸੀਅਤ ਇਹ ਹੈ ਕਿ ਜੋ ਘਟਨਾਵਾਂ ਵਾਪਰੀਆਂ ਜੂਨ ਚੁਰਾਸੀ ਨੂੰ, ਉਹ ਘਟਨਾਵਾਂ ਪਿਛਲੇ ਇਤਿਹਾਸ ਨਾਲ, ਸਿੱਖ ਇਤਿਹਾਸ ਨਾਲ ਜੋੜ ਕੇ ਇਹਦੇ ਵਿੱਚ ਵਰਣਨ ਕੀਤੀਆਂ ਹੋਈਆਂ ਨੇ ਤੇ ਨਾਲ ਜਿਹੜੇ ਵੀ ਵੱਡੇ ਸ਼ਖਸੀਅਤ ਦਾ ਭਗਵਾਨ ਸਿੰਘ ਜ਼ਿਕਰ ਕਰਦੇ ਨੇ, ਉਹਦੇ ਜੀਵਨ ਬਾਰੇ, ਉਹਦੇ ਪੁਰਾਣੇ ਜੋ ਕੰਮਕਾਜ ਸੀ ਜਾਂ ਉਹਦੀਆਂ ਸਰਗਰਮੀਆਂ ਸੀ, ਉਹ ਵੀ ਉਹ ਇਸ ਕਿਤਾਬ ਦੇ ਵਿੱਚ ਲਗਾਤਾਰ ਬਿਆਨ ਕਰਦੇ ਜਾਂਦੇ ਨੇ। ਛੇ ਜੂਨ ਤੱਕ ਦਾ ਆਪਾਂ ਦੁਪਹਿਰ ਤੱਕ ਦਾ ਘਟਨਾਕ੍ਰਮ ਤੁਹਾਨੂੰ ਦੱਸ ਚੁੱਕੇ ਹਾਂ। ਅੱਜ ਗੱਲ ਕਰਾਂਗੇ ਛੇ ਜੂਨ ਦੁਪਹਿਰ ਵੇਲੇ ਦੀ। ਦੁਪਹਿਰ ਵੇਲੇ ਕੀ ਘਟਨਾਵਾਂ ਵਾਪਰੀਆਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਜਿਹੜੀ ਗੱਲਬਾਤ ਆਪਾਂ ਹੁਣ ਸ਼ੁਰੂ ਕਰ ਰਹੇ ਹਾਂ, ਇਸ ਤੋਂ ਪਹਿਲਾਂ ਜਨਰਲ ਸੁਬੇਗ ਸਿੰਘ ਦੀ ਸ਼ਹਾਦਤ ਪਹਿਲਾਂ ਹੋ ਚੁੱਕੀ ਸੀ ਤੇ ਨਾਲ ਸੰਤ ਭਿੰਡਰਾਂ ਵਾਲੇ ਤੇ ਉਹਦੇ ਜਿਹੜੇ ਸਾਥੀ ਸੀ ਪੱਚੀ ਤੀਹ, ਉਹ ਵੀ ਲੜਦੇ ਹੋਏ ਫੌਜ ਦੇ ਜੋ ਤੋਪਾਂ ਦੇ ਗੋਲੇ ਸੀ ਜਾਂ ਵੱਡੀਆਂ ਮਸ਼ੀਨ ਗੰਨਾਂ ਉਹਦੇ ਸਾਹਮਣੇ ਸ਼ਹੀਦ ਹੋ ਗਏ ਸੀ ਤੇ ਸ਼ਹੀਦੀ ਦਾ ਸਮਾਂ ਉਹਨਾਂ ਨੇ ਖੁਦ ਤੈਅ ਕੀਤਾ ਸੀ। ਆਪਾਂ ਚੱਲਦੇ ਹਾਂ ਅੱਗੇ। ਫੌਜ ਨੇ ਢਾਈ ਤਿੰਨ ਵਜੇ ਦੇ ਕਰੀਬ ਪਰਿਕਰਮਾ ਵਿੱਚ ਬੜੀ ਹੰਕਾਰ ਭਰੀ ਅਨਾਉਂਸਮੈਂਟ ਕੀਤੀ, ਹਮਨੇ। ਸੋ ਪਲੀਜ਼ ਮੈਂ ਥੋੜ੍ਹਾ ਜਿਹਾ ਐਨਕ ਲਗਾਉਣ ਦੀ ਕੋਸ਼ਿਸ਼ ਕਰਦਾ ਤਾਂ ਕਿ ਕਲੀਅਰ ਦਿਖ ਸਕੇ। ਸੋ ਦੁਬਾਰੇ ਸ਼ੁਰੂ ਕਰਦੇ ਹਾਂ। ਫੌਜ ਨੇ ਢਾਈ ਤਿੰਨ ਵਜੇ ਦੇ ਕਰੀਬ ਪਰਿਕਰਮਾ ਵਿੱਚ ਬੜੀ ਹੰਕਾਰ ਭਰੀ ਅਨਾਉਂਸਮੈਂਟ ਕੀਤੀ, ਹਮਨੇ ਲੜਾਈ ਜੀਤ ਲਈ ਹੈ, ਜੋ ਬਾਕੀ ਬਚੇ ਹੈਂ ਉਹ ਹਾਥ ਖੜੇ ਕਰ ਦੇਂ। ਜਿਸ ਦਾ ਜਵਾਬ ਬਚੇ ਹੋਏ ਸਿੰਘਾਂ ਨੇ ਜ਼ਬਰਦਸਤ ਗੋਲੀ ਚਲਾ ਕੇ ਦਿੱਤਾ। ਇਸ ਤਰ੍ਹਾਂ ਸਿੰਘ ਆਪਣੀ ਹੋਂਦ ਦਰਸਾਈ ਜਾ ਰਹੇ ਸਨ। ਦੁਪਹਿਰ ਬਾਅਦ ਚਾਰ ਕੁ ਵਜੇ ਦੇ ਕਰੀਬ ਫਿਰ ਅਨਾਉਂਸਮੈਂਟ ਹੋਈ, ਜਿਸ ਵਿੱਚ ਥੋੜ੍ਹੀ ਹਲੀਮੀ ਵਿਖਾਉਂਦਿਆਂ ਕਿਹਾ ਗਿਆ, ਹਿੰਦੁਸਤਾਨ ਕੀ ਫੌਜ ਪਾਬੰਦ ਹੈ ਕਿ जो लोग अपने आप को हमारे हवाले कर देंगे उनको मारा नहीं जाएगा, गिरफ्तार किया जाएगा। ਇਸ ਅਪੀਲ ਤੋਂ ਬਾਅਦ ਦੋ ਸੌ ਦੇ ਕਰੀਬ ਸਿੰਘਾਂ ਨੇ ਵੱਖ-ਵੱਖ ਥਾਵਾਂ ਤੋਂ ਬਾਹਰ ਨਿਕਲ ਕੇ ਸਮਰਪਣ ਕਰ ਦਿੱਤਾ, ਜਿਨ੍ਹਾਂ ਵਿੱਚੋਂ ਬਹੁਤੇ ਜ਼ਖਮੀ, ਤਿੰਨ ਦਿਨ ਤੋਂ ਭੁੱਖੇ, ਗਰਮੀ ਤੇ ਪਿਆਸ ਨਾਲ ਬੌਂਦਲੇ ਪਏ ਸਨ। ਪਰ ਉਹਨਾਂ ਦੇ ਸਮਰਪਣ ਕਰਦਿਆਂ ਹੀ ਫੌਜ ਨੇ ਉਹਨਾਂ ਤੇ ਤਸ਼ੱਦਦ ਢਾਉਣਾ ਸ਼ੁਰੂ ਕਰ ਦਿੱਤਾ। ਬਾਹਾਂ ਪਿੱਛੇ ਬੰਨ੍ਹ ਕੇ ਬੰਦੂਕਾਂ ਦੇ ਵੱਟ ਮਾਰਦੇ ਹੋਏ ਬਾਬਾ ਦੀਪ ਸਿੰਘ ਦੀ ਸਮਾਧ ਕੋਲ ਲਿਆ ਕੇ ਬਿਠਾ ਦਿੱਤਾ। ਉੱਥੇ ਬੰਦਿਆਂ ਦੇ ਨਾਲ-ਨਾਲ ਬੀਬੀਆਂ ਤੇ ਬੱਚਿਆਂ ਨੂੰ ਵੀ ਬਾਹਾਂ ਬੰਨ੍ਹ ਕੇ ਬਿਠਾਇਆ ਹੋਇਆ ਸੀ। ਸਾਰੇ ਪਾਣੀ ਪੀਣ ਲਈ ਤਰਲੇ ਮਾਰ ਰਹੇ ਸਨ, ਪਰ ਪਾਣੀ ਬਦਲੇ ਫੌਜੀਆਂ ਦੇ ਠੁੱਡ, ਬੰਦੂਕਾਂ ਦੇ ਵੱਟ ਅਤੇ ਗਾਲਾਂ ਮਿਲ ਰਹੀਆਂ ਸਨ।
ਕਈ ਲੋਕਾਂ ਨੇ ਆਪਣੇ ਕੱਪੜਿਆਂ 'ਚੋਂ ਪਸੀਨਾ ਚੂਸ ਕੇ ਉਹਦੇ ਨਾਲ ਪਿਆਸ ਬੁਝਾਉਣੀ ਚਾਹੀ, ਪਰ ਉਹਨਾਂ ਪਰ ਉਹ ਲੂਣਾ ਪਸੀਨਾ ਹੋਰ ਪਿਆਸ ਨਾਲ ਤੜਫਾਉਂਦਾ। ਇਹਨਾਂ ਸਾਰਿਆਂ ਨੂੰ ਹੀ ਵੀ ਬਾਹਾਂ ਬੰਨ੍ਹ ਕੇ ਛੇ ਜੂਨ ਸ਼ਾਮ ਤੋਂ ਸੱਤ ਜੂਨ ਤੱਕ ਬਿਠਾਈ ਰੱਖਿਆ, ਜਿਵੇਂ ਕਿ ਬ੍ਰਹਮ ਬੂਟਾ ਵਾਲੀ ਸਬੀਲ ਕੋਲ ਸਿੰਘਾਂ ਨੂੰ ਬਿਠਾਇਆ ਸੀ। ਉੱਥੇ ਫੌਜੀ ਫੜੇ ਹੋਏ ਸਿੰਘਾਂ ਨੂੰ ਪੁੱਛਦੇ ਕਿ ਤੁਹਾਡੇ ਵਿੱਚੋਂ ਕੋਈ ਜ਼ਖਮੀ ਹੈ ਤਾਂ ਦੱਸੋ, ਉਸ ਦਾ ਇਲਾਜ ਕਰਾਂਗੇ। ਜਦ ਕੁਝ ਸਿੰਘ ਉੱਠੇ ਤਾਂ ਉਹਨਾਂ ਨੇ ਪਾਸੇ ਲਿਜਾ ਕੇ ਪੁੱਛਿਆ ਕਿ ਜ਼ਖਮੀ ਕਿਵੇਂ ਹੋਏ, ਅਤੇ ਬਾਹਾਂ ਬੱਝੀਆਂ ਤੋਂ ਹੀ ਗੋਲੀ ਮਾਰ ਦਿੱਤੀ। ਇਸੇ ਤਰ੍ਹਾਂ ਬਾਅਦ ਵਿੱਚ ਪੁੱਛਿਆ ਕਿ ਕੋਈ ਸਾਡਾ ਫੌਜੀ ਭਰਾ ਹੈ, ਪਰ ਸਾਰੇ ਸਮਝ ਚੁੱਕੇ ਸਨ, ਇਸ ਲਈ ਕੋਈ ਨਾ ਉੱਠਿਆ। ਫੌਜ ਨੇ ਅੰਦਰੋਂ ਫੜੇ ਸਾਰੇ ਲੋਕਾਂ ਨੂੰ ਸਿਰਫ ਤਸੀਹੇ ਦੇਣ ਲਈ ਹੀ ਤਪਦੀ ਪਰਕਰਮਾ ਵਿੱਚ ਚੌਵੀ ਘੰਟੇ ਭੁੱਖੇ ਤਿਹਾਏ ਬਿਠਾਈ ਰੱਖਿਆ। ਨਹੀਂ ਤੇ ਕੰਪਲੈਕਸ ਵਿੱਚੋਂ ਫੜੇ ਬੱਚਿਆਂ ਦੀਆਂ ਲਿਸਟਾਂ ਬਣਾ ਕੇ ਅਗਲੀ ਕਾਰਵਾਈ ਲਈ ਪੁਲਿਸ ਨੂੰ ਸੌਂਪਿਆ ਜਾ ਸਕਦਾ ਸੀ। ਪਰ ਅਸਲ ਵਿੱਚ ਫੌਜੀ ਆਪਣੇ ਹੋਏ ਨੁਕਸਾਨ ਦਾ ਬਦਲਾ ਇਹਨਾਂ ਲੋਕਾਂ 'ਤੇ ਜ਼ੁਲਮ ਢਾਹ ਕੇ ਲੈਣਾ ਚਾਹੁੰਦੇ ਸਨ। ਇਹਨਾਂ ਫੜੇ ਹੋਏ ਫੜੇ ਗਏ ਸਿੰਘਾਂ ਵਿੱਚ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਪ੍ਰੀਤਮ ਸਿੰਘ ਅਤੇ ਉਹਨਾਂ ਨਾਲ ਸੇਵਾ ਨਿਭਾਉਣ ਵਾਲੇ ਸਾਰੇ ਸਟਾਫ ਮੈਂਬਰ ਸਨ, ਜੋ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਇੱਕ ਕਮਰੇ ਵਿੱਚੋਂ ਨਿਕਲ ਕੇ ਗੁਰਦੁਆਰਾ ਕੋਠਾ ਸਾਹਿਬ ਦੇ ਪਿੱਛੇ ਇੱਕ ਘਰ ਵਿੱਚ ਵੜ ਗਏ ਸਨ। ਫੜੇ ਪਾਸੇ ਕਮਰੇ ਵਿੱਚੋਂ ਨਿਕਲ ਕੇ ਗੁਰਦੁਆਰਾ ਕੋਠਾ ਸਾਹਿਬ ਦੇ ਪਿੱਛੇ ਇੱਕ ਘਰ ਵਿੱਚੋਂ ਫੜੇ ਗਏ ਸਨ। ਗਿਆਨੀ ਸੋਹਣ ਸਿੰਘ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਨੂੰ ਉਹਨਾਂ ਦੇ ਸਿੱਖ ਰੈਫਰੈਂਸ ਲਾਇਬ੍ਰੇਰੀ ਨਾਲ ਲੱਗਦੇ ਘਰ ਤੋਂ ਪਰਿਵਾਰ ਸਮੇਤ ਗ੍ਰਿਫਤਾਰ ਕਰਕੇ ਭਾਰੀ ਤਸ਼ੱਦਦ ਦਾ ਸ਼ਿਕਾਰ ਬਣਾਇਆ ਗਿਆ, ਕਿਉਂਕਿ ਉੱਥੋਂ ਭੱਜਦੇ ਹੋਏ ਸਿੰਘਾਂ ਸਿੰਘ ਕੁਝ ਹਥਿਆਰ ਉਹਨਾਂ ਦੇ ਘਰ ਨਾਲ ਲੱਗਦੀਆਂ ਪੌੜੀਆਂ ਵਿੱਚ ਰੱਖ ਗਏ ਸਨ। ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਫੌਜ ਦੀ ਅਨਾਉਂਸਮੈਂਟ ਸੁਣ ਕੇ ਜਦ ਕੜਾਹ ਪ੍ਰਸ਼ਾਦ ਵਾਲੇ ਕਮਰੇ ਕਮਰਿਆਂ ਉਤਲੀ ਆਪਣੀ ਰਿਹਾਇਸ਼ ਤੋਂ ਕੁਝ ਨਗਦੀ ਅਤੇ ਗਹਿਣਿਆਂ ਸਮੇਤ ਥੱਲੇ ਉਤਰੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਨਗਦੀ ਅਤੇ ਗਹਿਣੇ ਲੁੱਟ ਲਏ ਗਏ ਅਤੇ ਬਾਹਾਂ ਬੰਨ੍ਹ ਕੇ ਗ੍ਰਿਫਤਾਰ ਕੀਤੇ ਲੋਕਾਂ ਵਿੱਚ ਬਿਠਾ ਦਿੱਤਾ। ਸ਼ਾਮ ਸਾਢੇ ਪੰਜ ਵਜੇ ਦੇ ਕਰੀਬ ਦਰਬਾਰ ਸਾਹਿਬ ਦੇ ਅੰਦਰੋਂ ਨੌ ਬੀਬੀਆਂ ਅਤੇ ਸੇਵਾਦਾਰਾਂ ਸਮੇਤ ਉੱਨੀ ਜਣੇ ਬਾਹਰ ਨਿਕਲੇ। ਗ੍ਰੰਥੀ ਗਿਆਨੀ ਮੋਹਨ ਸਿੰਘ ਅਤੇ ਗਿਆਨੀ ਪੂਰਨ ਸਿੰਘ ਅੰਦਰ ਹੀ ਰਹੇ। ਜ਼ਖਮੀ ਸਿੰਘ ਭਾਈ ਅਵਤਾਰ ਸਿੰਘ ਵਾਰੋਵਾਲ ਵੀ ਅੰਦਰ ਹੀ ਸਨ, ਜੋ ਗੋਲੀ ਲੱਗੀ ਹੋਣ ਕਰਕੇ ਬਾਹਰ ਨਹੀਂ ਸੀ ਆ ਸਕਦਾ। ਬਾਹਰ ਆਉਣ ਵਾਲੇ ਸਿੰਘਾਂ ਨੇ ਫੌਜ ਨੂੰ ਦੱਸਿਆ ਕਿ ਦੋ ਸਿੰਘ ਸਾਹਿਬਾਨ ਅੰਦਰ ਹਨ, ਜਿਨ੍ਹਾਂ ਦਾ ਮਰਿਆਦਾ ਅਨੁਸਾਰ ਅੰਦਰ ਰਹਿਣਾ ਜ਼ਰੂਰੀ ਹੈ। ਜਨਰਲ ਬਰਾੜ ਨੇ ਸੇਵਾਦਾਰਾਂ ਦੀ ਇਹ ਗੱਲ ਨਾ ਮੰਨੀ ਅਤੇ ਉਹਨਾਂ ਦੇ ਬਾਹਰ ਆਉਣ ਲਈ ਵਾਰ-ਵਾਰ ਅਨਾਉਂਸਮੈਂਟ ਕਰਦਾ ਰਿਹਾ। ਜਦ ਸਾਰੇ ਸੱਤ ਵਜੇ ਤੱਕ ਬਾਹਰ ਨਾ ਆਏ ਤਾਂ ਫਿਰ ਉਸ ਨੇ ਇੱਕ ਸੇਵਾਦਾਰ ਦੇ ਨਾਲ ਕੁਝ ਫੌਜੀ ਅੰਦਰ ਦਰਬਾਰ ਸਾਹਿਬ ਵਿੱਚ ਭੇਜੇ।
ਜੋ ਸਿੰਘ ਸਾਹਿਬਾਨ ਨੂੰ ਬਾਹਰ ਲੈ ਕੇ ਆਏ। ਬਾਹਰ ਦਰਸ਼ਨੀ ਡਿਉਢੀ ਕੋਲ ਬਰਾੜ ਖੜ੍ਹਾ ਸੀ, ਜੋ ਸਿੰਘ ਸਾਹਿਬਾਨ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਕਹਿਣ ਲੱਗਿਆ ਕਿ ਮੈਂ ਵੀ ਸਿੱਖ ਹਾਂ, ਅੱਗੇ ਕੀ ਕਰਨਾ ਹੈ? ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਨੇ ਕਿਹਾ ਕਿ ਸਾਡੇ ਦੋ ਸੇਵਾਦਾਰ ਅੰਦਰ ਦਰਬਾਰ ਸਾਹਿਬ ਵਿੱਚ ਭੇਜੋ, ਕਿਉਂਕਿ ਅੰਦਰ ਸੁੰਨਾ ਨਹੀਂ ਛੱਡ ਸਕਦੇ ਅਤੇ ਅਸੀਂ ਕੱਲ੍ਹ ਤੋਂ ਅੰਦਰ ਹੀ ਹਾਂ, ਇਸ ਲਈ ਜ਼ਰੂਰੀ ਕਿਰਿਆ ਲਈ ਬਾਹਰ ਜਾਣਾ ਚਾਹੁੰਦੇ ਹਾਂ। ਪਰ ਬਰਾੜ ਇਹ ਗੱਲ ਨਾ ਮੰਨਿਆ। ਉਸਨੇ ਕਿਹਾ ਕਿ ਦਰਬਾਰ ਸਾਹਿਬ ਦੀ ਛੱਤ ਉੱਤੇ ਐਲ ਐਮ ਜੀ ਫਿੱਟ ਸੀ, ਜਿਸ ਨਾਲ ਸਾਡਾ ਬਹੁਤ ਨੁਕਸਾਨ ਹੋਇਆ ਹੈ। ਇਹਨਾਂ ਬਾਰੇ ਦੁਨੀਆ ਭਰ ਦੀਆਂ ਅਖਬਾਰਾਂ ਵਿੱਚ ਦਿੱਤਾ ਗਿਆ ਕਿ ਦਰਬਾਰ ਸਾਹਿਬ ਅੰਦਰੋਂ ਵੀ ਬਾਈ ਖਤਰਨਾਕ ਅੱਤਵਾਦੀ ਗ੍ਰਿਫਤਾਰ ਕੀਤੇ ਗਏ ਹਨ। ਗਿਆਨੀ ਪੂਰਨ ਸਿੰਘ ਨੇ ਕਿਹਾ ਕਿ ਅੰਦਰ ਕੋਈ ਹਥਿਆਰਬੰਦ ਬੰਦਾ ਨਹੀਂ ਸੀ। ਬਰਾੜ ਕਹਿੰਦਾ ਕਿ ਅਸੀਂ ਤਲਾਸ਼ੀ ਲੈਣੀ ਹੈ। ਫਿਰ ਦੋ ਅਫਸਰ ਅਤੇ ਕੁਝ ਜਵਾਨ ਸਿੰਘ ਸਾਹਿਬਾਨ ਨੂੰ ਅੱਗੇ ਲਾ ਕੇ ਅੰਦਰ ਤਲਾਸ਼ੀ ਲੈਣ ਗਏ। ਅੰਦਰ ਜਾ ਕੇ ਉਹਨਾਂ ਨੇ ਬਹੁਤ ਬਰੀਕੀ ਨਾਲ ਤਲਾਸ਼ੀ ਲਈ, ਇੱਥੋਂ ਤੱਕ ਕਿ ਫਰਸ਼ੀ ਮੈਟ ਵੀ ਚੁੱਕ ਕੇ ਵੇਖੇ। ਅੰਦਰ ਕੋਈ ਹਥਿਆਰ ਜਾਂ ਰੌਂਦਾਂ ਦਾ ਖੋਖਾ ਤੱਕ ਨਹੀਂ ਸੀ ਮਿਲਿਆ। ਭਾਈ ਅਵਤਾਰ ਸਿੰਘ ਉਦੋਂ ਤੱਕ ਸ਼ਹੀਦ ਹੋ ਚੁੱਕਿਆ ਸੀ, ਜਿਸ ਨੂੰ ਚਾਦਰ ਵਿੱਚ ਵਲੇਟ ਕੇ ਬਾਹਰ ਲਿਆਂਦਾ ਲੈ ਆਂਦਾ ਗਿਆ ਅਤੇ ਦੂਜੇ ਸ਼ਹੀਦ ਸਿੰਘਾਂ ਦੇ ਸਰੀਰ ਕੋਲ ਰੱਖ ਦਿੱਤਾ। ਉਸ ਰਾਤ ਕਿਸੇ ਨੂੰ ਵੀ ਦਰਬਾਰ ਸਾਹਿਬ ਅੰਦਰ ਨਹੀਂ ਜਾਣ ਦਿੱਤਾ, ਜਿਸ ਕਰਕੇ ਕੋਈ ਮਰਿਆਦਾ ਨਾ ਨਿਭਾਈ ਜਾ ਸਕੀ। ਸਿੰਘ ਸਾਹਿਬਾਨ ਨੂੰ ਵੀ ਰਾਤ ਭਰ ਉੱਥੇ ਹੀ ਬਿਠਾਈ ਰੱਖਿਆ। ਅਸੀਂ ਤਿੰਨੇ ਦਿਨ ਚੜ੍ਹੇ ਆਪਣੇ ਮੋਰਚੇ ਦੇ ਨਾਲ ਸਾਹਮਣੇ ਕਮਰਿਆਂ ਵਿੱਚ ਕਮਰੇ ਵਿੱਚ ਹੋ ਗਏ। ਮਤਲਬ ਭਗਵਾਨ ਸਿੰਘ ਦੇ ਨਾਲ ਦੋ ਹੋਰ ਸਾਥੀ ਸਨ, ਉਹਦਾ ਉਹ ਜ਼ਿਕਰ ਕਰਦੇ ਨੇ। ਇਸ ਦਾ ਤਾਲਾ ਖੋਲ੍ਹਣ ਲਈ ਵੀ ਚੰਨੀ ਨੇ ਮੇਰੇ ਅਤੇ ਪ੍ਰੋਫੈਸਰ ਦੇ ਮੋਢਿਆਂ 'ਤੇ ਹੱਥ ਰੱਖ ਕੇ ਜ਼ੋਰ ਦੀ ਲੱਤਾਂ ਮਾਰਨ ਵਾਲਾ ਫਾਰਮੂਲਾ ਅਪਣਾਇਆ। ਅੰਦਰ ਮੰਜੇ ਪਏ ਸਨ, ਜਿਨ੍ਹਾਂ ਉੱਤੇ ਅਸੀਂ ਬੈਠ ਗਏ। ਬਾਥਰੂਮ ਵਿੱਚ ਪਾਣੀ ਪਿਆ ਸੀ ਅਤੇ ਬੰਬਾਂ ਦੇ ਧਮਾਕਿਆਂ ਨਾਲ ਦੀਵਾਰਾਂ ਅਤੇ ਛੱਤ 'ਚੋਂ ਸੀਮੈਂਟ ਡਿੱਗਿਆ ਹੋਇਆ ਸੀ। ਅਸੀਂ ਤਿੰਨੇ ਚੁੱਪਚਾਪ ਬੈਠੇ ਸੀ, ਪਰ ਸਾਰਿਆਂ ਅੰਦਰ ਇੱਕ ਘੋਲ ਚੱਲ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਟੈਂਕ ਆ ਗਏ ਹਨ ਅਤੇ ਲੜਾਈ ਤਾਂ ਹੁਣ ਖਤਮ ਹੋਣ ਵਾਲੀ ਹੈ। ਸਿੱਖ ਕੌਮ ਦੀ ਪੁਨਰ ਜਾਗਰਤੀ ਲਈ ਇਹ ਲੜਾਈ ਬਹੁਤ ਜ਼ਰੂਰੀ ਸੀ, ਪਰ ਸਾਨੂੰ ਅੱਗੇ ਦੀ ਲੜਾਈ ਵਾਸਤੇ ਇੱਥੋਂ ਨਿਕਲਣਾ ਚਾਹੀਦਾ ਹੈ। ਫਿਰ ਲੱਗਿਆ ਕਿ ਇਹ ਵਿਚਾਰ ਗਲਤ ਹੈ ਅਤੇ ਦਿਮਾਗ ਉੱਤੇ ਬਹੁਤ ਭਾਰ ਮਹਿਸੂਸ ਹੋਇਆ, ਕਿਉਂਕਿ ਮਾਹੌਲ ਇਸ ਤਰ੍ਹਾਂ ਚਾਰਜ ਹੋਇਆ ਸੀ ਕਿ ਲੜਾਈ ਅਤੇ ਸ਼ਹਾਦਤ ਤੋਂ ਬਿਨਾਂ ਤੀਜੀ ਗੱਲ ਗਲਤ ਲੱਗਦੀ ਸੀ। ਦਿਨ ਵਾਹਵਾ ਚੜ੍ਹ ਚੁੱਕਿਆ ਸੀ। ਮੇਰੇ ਦਿਲ ਵਿੱਚ ਤਰ੍ਹਾਂ ਤਰ੍ਹਾਂ ਦੇ ਵਿਚਾਰ ਆ ਰਹੇ ਸਨ। ਇੱਕ ਵਾਰ ਇਹ ਵੀ ਖਿਆਲ ਆਇਆ ਕਿ ਐਡਾ ਜਹਾਦ ਸੰਤਾਂ ਨੇ ਸੰਤਾਂ ਨੇ ਕਿਉਂ ਛੇੜਿਆ? ਸਾਡੇ ਕੋਲ ਇੰਨੀ ਤਾਕਤ ਨਹੀਂ ਸੀ ਕਿ ਤਾਕਤ ਨਹੀਂ ਸੀ, ਉਹਨਾਂ ਨੂੰ ਸਰਕਾਰ ਨਾਲ ਸੁਲ੍ਹਾਕੁਨ ਰੁਖ ਅਪਣਾਉਣਾ ਚਾਹੀਦਾ ਸੀ। ਸਿੱਖ ਇਤਿਹਾਸ ਤੋਂ ਭਲੀ ਭਾਂਤ ਵਾਕਫ ਹੋਣ ਦੇ ਬਾਵਜੂਦ ਮੇਰੇ ਦਿਲ ਵਿੱਚ ਇਹ ਢਾਹੂ ਵਿਚਾਰ ਆ ਰਹੇ ਸਨ। ਇਹ ਮਨੁੱਖੀ ਕਮਜ਼ੋਰੀ ਹੈ ਜੋ ਜਿੱਤ ਵੇਲੇ ਹਉਮੈ ਹੰਕਾਰ ਵਿੱਚ ਆ ਜਾਂਦਾ ਹੈ, ਪਰ ਮੁਸ਼ਕਲ ਵਿੱਚ ਫਸ ਜਾਵੇ ਤਾਂ ਢਹਿੰਦੀ ਕਲਾ ਵਿੱਚ ਚਲਾ ਜਾਂਦਾ ਹੈ। ਬੁੱਧੀਜੀਵੀ ਤਾਂ ਇਸ ਬਿਮਾਰੀ ਤੋਂ ਜ਼ਿਆਦਾ ਸ਼ਿਕਾਰ ਹੁੰਦੇ ਹਨ।
ਮੈਂ ਆਪਣੇ ਆਪ ਨੂੰ ਬੁੱਧੀਜੀਵੀ ਵੀ ਨਹੀਂ ਸੀ ਸਮਝਦਾ, ਪਰ ਪੰਜਾਬ ਦੀਆਂ ਯੂਨੀਵਰਸਿਟੀਆਂ ਵਿੱਚ ਦਸ ਬਾਰਾਂ ਸਾਲ ਵਿਚਰਨ ਦੇ ਨਾਲ-ਨਾਲ ਸਰਦਾਰ ਕਪੂਰ ਸਿੰਘ ਹੋਰਾਂ ਦੀ ਸੰਗਤ ਵੀ ਕੀਤੀ। ਗੁਰਚਰਨ ਸਿੰਘ ਤਾਲਿਬ, ਡਾਕਟਰ ਅਤਰ ਸਿੰਘ ਹੋਰਾਂ ਵਰਗੇ ਬੁੱਧੀਜੀਵੀਆਂ ਥੱਲੇ ਕੰਮ ਕਰ ਚੁੱਕਿਆ ਸੀ। ਇਸ ਲਈ ਬੁੱਧੀਜੀਵੀਆਂ ਦਾ ਪਰਛਾਵਾਂ ਜ਼ਰੂਰ ਪੈ ਚੁੱਕਿਆ ਸੀ। ਅਸੀਂ ਤਿੰਨੇ ਇਸ ਵੇਲੇ ਹੱਥਾਂ ਵਿੱਚ ਹਥਿਆਰ ਲੈ ਕੇ ਬੈਠੇ ਸੀ। ਮੈਂ ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਖਾਮੋਸ਼ੀ ਤੋੜੀ। ਮੈਂ ਕਿਹਾ ਕਿ ਆਪਾਂ ਨੂੰ ਇੱਥੋਂ ਨਿਕਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਚਰਨਜੀਤ ਨੇ ਮੇਰੀ ਹਾਂ ਵਿੱਚ ਹਾਂ ਮਿਲਾਈ। ਪ੍ਰੋਫੈਸਰ ਧਾਲੀਵਾਲ ਕਹਿਣ ਲੱਗਾ ਕਿ ਵੇਖ ਲਓ, ਜਿਸ ਤਰ੍ਹਾਂ ਤੁਹਾਡੀ ਮਰਜ਼ੀ, ਜੇ ਸਲਾਹ ਹੈ ਤਾਂ ਲੜਾਈ ਲੜ ਲਓ। ਅਸੀਂ ਦੋਵੇਂ ਨਿਕਲਣ ਦੀ ਕੋਸ਼ਿਸ਼ ਉੱਤੇ ਸਹਿਮਤ ਹੋ ਗਏ ਸਾਂ, ਕਿਉਂਕਿ ਇਹ ਸੰਤਾਂ ਦਾ ਸੁਨੇਹਾ ਵੀ ਸੀ। ਇਸ ਲਈ ਪ੍ਰੋਫੈਸਰ ਵੀ ਚੁੱਪ ਕਰ ਗਿਆ। ਖੈਰ, ਸਾਡੀ ਤਿੰਨਾਂ ਦੀ ਰਾਏ ਬਹੁਤ ਹੁਣ ਬਾਹਰ ਨਿਕਲਣ ਦੀ ਕੋਸ਼ਿਸ਼ ਉੱਤੇ ਹੀ ਟਿਕ ਗਈ। ਸਾਡੇ ਲਾਗੇ ਹੀ ਇੱਕ ਟੀਨ ਦੀ ਵੱਡੀ ਸਾਰੀ ਪੇਟੀ ਪਈ ਸੀ। ਸਾਰਾ ਅਸਾਂ ਉਹ ਖੋਲ੍ਹੀ, ਇਸ ਵਿੱਚ ਬਹੁਤ ਕੱਪੜੇ ਪਏ ਸਨ। ਅਸੀਂ ਆਪਣੀਆਂ ਥਾਮਸਨ ਗੰਨਾਂ, ਗੋਲੀਆਂ, ਗ੍ਰਨੇਡ ਵਗੈਰਾ ਕੱਪੜਿਆਂ ਦੇ ਥੱਲੇ ਪੇਟੀ ਵਿੱਚ ਸਾਂਭ ਕੇ ਰੱਖ ਦਿੱਤੇ ਅਤੇ ਖੜ੍ਹੇ ਹੋ ਗਏ। ਧਿਆਨ ਮਹਾਰਾਜ ਦੇ ਚਰਨਾਂ ਵਿੱਚ ਸੀ। ਡਿਉਢੀ ਦੇ ਪਿਛਲੇ ਪਾਸੇ ਉਦੋਂ ਲੋਹੇ ਦਾ ਐਂਗਲ ਆਇਰਨ ਵਾਲਾ ਗੇਟ ਜਿਹਾ ਸੀ, ਜਿਸ ਨੂੰ ਜਿੰਦਰਾ ਮਾਰ ਕੇ ਅੰਦਰੋਂ ਬੰਦ ਕੀਤਾ ਹੋਇਆ ਸੀ। ਚਰਨਜੀਤ ਨੇ ਇੱਕ ਖਿੜਕੀ ਜਾਂ ਬਾਰੀ ਜਿਹੀ, ਜੋ ਖੁੱਲ੍ਹੀ ਹੀ ਸੀ ਅਤੇ ਉਸ ਨੂੰ ਪੱਕੀਆਂ ਇੱਟਾਂ ਗਾਰੇ ਤੋਂ ਬਿਨਾਂ ਹੀ ਚਿਣ ਕੇ ਬੰਦ ਕੀਤਾ ਹੋਇਆ ਸੀ, ਦੀਆਂ ਦਸ ਦੇ ਲਗਭਗ ਇੱਟਾਂ ਕੱਢ ਦਿੱਤੀਆਂ ਅਤੇ ਇਸ ਨਾਲ ਪਿਛਲੇ ਪਾਸੇ ਨੂੰ ਲੰਘਣ ਵਾਸਤੇ ਰਾਹ ਜਿਹਾ ਬਣ ਗਿਆ। ਸਾਡੇ ਕੱਪੜੇ ਪਸੀਨੇ ਨਾਲ ਭਿੱਜੇ ਹੋਏ ਸਨ, ਬਹੁਤ ਬੁਰਾ ਹਾਲ ਸੀ। ਦੋ ਦਿਨਾਂ ਤੋਂ ਕੱਪੜੇ ਨਹੀਂ ਸਨ ਬਦਲੇ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪਾਸਿਓਂ ਅਸੀਂ ਆਸਾਨੀ ਨਾਲ ਬਾਹਰ ਨਿਕਲ ਗਏ। ਇੱਧਰ ਆਬਾਦੀ ਬਹੁਤ ਸੰਘਣੀ ਸੀ। ਫੌਜ ਦਾ ਆਦਮੀ ਇੱਥੇ ਲਾਗੇ ਕੋਈ ਨਹੀਂ ਸੀ ਦਿਸਦਾ। ਇੱਕ ਬੁੱਢੀ ਅਤੇ ਬੁੱਢਾ ਛੋਟੇ ਜਿਹੇ ਕਮਰੇ ਵਿੱਚ ਬੈਠੇ ਸਨ। ਅਸੀਂ ਬੂਹੇ ਦੇ ਅੱਗੇ ਖਲੋਤੇ ਹੀ ਸੀ ਕਿ ਉਹਨਾਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਜਾਓ, ਇੱਥੋਂ ਚਲੇ ਜਾਓ। ਚਰਨਜੀਤ ਕਹਿਣ ਲੱਗਾ, ਮਾਈ, ਅਸੀਂ ਤੇਰੇ ਪੁੱਤਾਂ ਵਰਗੇ ਹਾਂ, ਤੁਸੀਂ ਐਵੇਂ ਕਿਉਂ ਰੌਲਾ ਪਾਉਂਦੇ ਹੋ? ਪਰ ਉਹ ਚੁੱਪ ਨਾ ਕੀਤੇ। ਮੈਂ ਕਿਹਾ, ਚੱਲ ਆਪਾਂ ਅੱਗੇ ਚੱਲੀਏ। ਸਾਡੇ ਪੈਰਾਂ ਵਿੱਚ ਜੁੱਤੀਆਂ ਵੀ ਨਹੀਂ ਸਨ। ਅਗਲਾ ਘਰ ਹਰੀ ਸਿੰਘ ਨਾਮੀ ਸੇਵਾਦਾਰ ਦਾ ਸੀ, ਜਿਸ ਨੂੰ ਜਿੰਦਰਾ ਲੱਗਿਆ ਹੋਇਆ ਸੀ। ਚਰਨਜੀਤ ਨੇ ਪੁਰਾਣੇ ਤਰੀਕੇ ਵਾਂਗ ਸਾਡੇ ਮੋਢਿਆਂ ਉੱਤੇ ਹੱਥ ਰੱਖ ਕੇ ਆਪਣੇ ਦੋਵੇਂ ਪੈਰ ਬੂਹੇ ਨੂੰ ਮਾਰੇ। ਬੂਹਾ ਖੁੱਲ੍ਹ ਗਿਆ। ਅਸੀਂ ਅੰਦਰ ਵੜ ਗਏ। ਬੂਹਾ ਬੰਦ ਕੀਤਾ ਤਾਂ ਉਸੇ ਤਰ੍ਹਾਂ ਜਿੰਦਰਾ ਬੰਦ ਹੋ ਗਿਆ, ਜਿਸ ਤਰ੍ਹਾਂ ਇਸ ਨੂੰ ਖੋਲ੍ਹਿਆ ਹੀ ਨਹੀਂ ਸੀ ਹੁੰਦਾ। ਅਸੀਂ ਅੰਦਰ ਜਾ ਕੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਮੰਜਿਆਂ ਉੱਤੇ ਬੈਠ ਗਏ। ਇੱਥੇ ਬੈਠੇ ਅਜੇ ਵਿਚਾਰ ਬਣਾ ਹੀ ਰਹੇ ਸਾਂ ਕਿ ਚਰਨਜੀਤ ਦੇ ਹੱਥ ਸੱਬਲ ਲੱਗ ਗਈ। ਉਸਨੇ ਬਾਰੀ ਬਾਰੀ ਜਿਹੀ ਕੋਲ ਜਾ ਕੇ, ਜਿੱਥੇ ਕੰਧ ਦੀਆਂ ਇੱਟਾਂ ਥੋੜ੍ਹੀਆਂ ਸਨ, ਸੱਬਲ ਨਾਲ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਕਹਿਣ ਲੱਗਾ ਕਿ ਵੇਖੀਏ ਦੂਸਰੇ ਪਾਸੇ ਕੌਣ ਹੈ। ਇਸ ਤੋਂ ਪਹਿਲਾਂ ਅਸਾਂ ਪਾਣੀ ਨਾਲ ਮੂੰਹ ਹੱਥ ਧੋ ਧੋ ਲਏ ਅਤੇ ਉੱਥੇ ਕੱਪੜੇ ਲੱਭ ਕੇ ਬਦਲ ਲਏ ਉੱਥੋਂ ਕੱਪੜੇ ਲੱਭ ਕੇ ਬਦਲ ਲਏ। ਮੈਨੂੰ ਜਿੰਨਾ ਕੁ ਨਿਤਨੇਮ ਜ਼ੁਬਾਨੀ ਕੰਠ ਸੀ, ਉਹ ਕਰਨ ਲੱਗ ਪਿਆ।
ਚਰਨਜੀਤ ਕੰਧ ਨੂੰ ਪਾੜਨ ਲੱਗ ਪਿਆ ਅਤੇ ਪ੍ਰੋਫੈਸਰ ਮਹਿੰਦਰ ਸਿੰਘ ਧਾਲੀਵਾਲ ਖਾਣ ਲਈ ਕੁਝ ਲੱਭਣ ਲੱਗ ਪਿਆ। ਇੱਥੇ ਸਾਨੂੰ ਕੁਝ ਬਦਾਮ ਲੱਭ ਲੱਭ ਪਏ, ਜੋ ਅਸਾਂ ਵੰਡ ਕੇ ਖਾ ਲਏ। ਇੰਨੇ ਨੂੰ ਫਿਰ ਪਰਲੇ ਪਾਸਿਓਂ, ਜਿੱਧਰੋਂ ਚੰਨੀ ਕੰਧ ਨੂੰ ਪਾੜ ਰਿਹਾ ਸੀ, ਇੱਕ ਬੁੱਢੀ ਮਾਈ ਦੀ ਆਵਾਜ਼ ਆਈ, "ਵੇ ਕੀ ਪਏ ਕਰਦੇ ਹੋ?" ਚੰਨੀ ਨੇ ਪਾੜ ਲਾਉਣਾ ਬੰਦ ਕਰ ਦਿੱਤਾ ਕਿ ਕਿਧਰੇ ਮਾਈ ਜ਼ਿਆਦਾ ਰੌਲਾ ਨਾ ਪਾ ਦੇਵੇ। ਉਹ ਸਾਡੇ ਕੋਲ ਆ ਕੇ ਬੈਠ ਗਿਆ। ਕੁਝ ਚਿਰ ਬਾਅਦ ਮੈਂ ਇਹਨਾਂ ਨੂੰ ਕਿਹਾ, ਹੁਣ ਆਪਾਂ ਇੱਥੇ ਬੈਠ ਕੇ ਕੀ ਕਰਾਂਗੇ? ਬਾਹਰ ਨਿਕਲਣ ਬਾਰੇ ਕੁਝ ਸੋਚੀਏ, ਵਰਨਾ ਬੈਠੇ ਤਾਂ ਉੱਥੇ ਹੀ ਠੀਕ ਸੀ। ਮੇਰੇ ਮਨ ਵਿੱਚ ਵਿਚਾਰ ਆ ਰਹੇ ਸਨ ਕਿ ਜੇ ਬਚ ਕੇ ਨਿਕਲ ਗਏ ਤਾਂ ਠੀਕ ਹੈ, ਨਹੀਂ ਤਾਂ ਜੇ ਫੌਜ ਨੇ ਫੜ ਲਏ ਤਾਂ ਹੱਥ ਖੜ੍ਹੇ ਕਰਨੇ ਪੈਣਗੇ। ਇਹ ਬੜੀ ਬੇਇੱਜ਼ਤੀ ਵਾਲੀ ਗੱਲ ਹੋਵੇਗੀ। ਇੰਨੇ ਚਿਰ ਨੂੰ ਸਾਡਾ ਧਿਆਨ ਬਾਹਰ ਪਈ ਲੱਕੜ ਦੀ ਪੌੜੀ ਵੱਲ ਗਿਆ। ਇਹ ਪੌੜੀ ਸਾਡੇ ਬੂਹੇ ਦੇ ਸਾਹਮਣੇ ਵਾਲੇ ਕੋਠੇ ਦੇ ਨਾਲ ਲੱਗੀ ਹੋਈ ਸੀ। ਚਰਨਜੀਤ ਨੇ ਚੁੱਕ ਕੇ ਸਾਡੇ ਵਾਲੇ ਕਮਰੇ ਵਿੱਚ ਲਾਈ ਹੋਈ ਸੀ ਤੇ ਅਸੀਂ ਹੌਲੀ-ਹੌਲੀ ਇੱਕ-ਇੱਕ ਕਰਕੇ ਕੋਠੇ ਉੱਤੇ ਚੜ੍ਹਨ ਲੱਗੇ। ਕੋਠੇ 'ਤੇ ਚੜ੍ਹ ਕੇ ਅਸੀਂ ਬੰਨੀ ਜਿਹੀ ਨਾਲ ਬੈਠ ਕੇ ਵੇਖਿਆ ਤਾਂ ਕੋਈ ਖਤਰਾ ਨਹੀਂ ਸੀ ਲੱਗਿਆ। ਅਸੀਂ ਜਦੋਂ ਦੂਸਰੇ ਪਾਸੇ ਵੇਖਿਆ ਤਾਂ ਉਸ ਘਰ ਵਿੱਚ ਇਕੱਲੀ ਮਾਈ ਸੀ। ਜਦ ਅਸੀਂ ਮਾਈ ਦੇ ਘਰ ਵੱਲ ਹੋਏ ਤਾਂ ਉਹ ਸਾਨੂੰ ਟੁੱਟ ਕੇ ਪੈ ਗਈ, ਨਾਲੇ ਹਰੀ ਸਿੰਘ ਨੂੰ ਗਾਲ੍ਹਾਂ ਕੱਢੇ, ਕਹੇ, ਤੁਸੀਂ ਇੱਥੋਂ ਚਲੇ ਜਾਓ, ਮੈਂ ਤਾਂ ਤਿਹਾਈ ਮਰ ਰਹੀ ਹਾਂ, ਮੇਰੇ ਕੋਲ ਪਾਣੀ ਵੀ ਨਹੀਂ ਹੈ। ਅਸੀਂ ਫਿਰ ਉਨੀ ਪੈਰੀਂ ਵਾਪਸ ਆਪਣੇ ਕਮਰੇ ਵਿੱਚ ਆ ਕੇ ਸੋਚਣ ਲੱਗੇ ਕਿ ਕੀ ਕਰੀਏ। ਸਾਹਮਣੇ ਅਕਾਲ ਤਖਤ ਵੱਲੋਂ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਸੀ। ਅੰਦਰੋਂ ਨਿਕਲ ਕੇ ਦੂਸਰੀ ਵਾਰ ਫਿਰ ਅਸੀਂ ਮਨ ਬਣਾਇਆ ਕਿ ਮਾਈ ਦੇ ਘਰ ਚੱਲੀਏ। ਪਤਾ ਨਹੀਂ ਕੋਈ ਗੁਪਤ ਤਾਕਤ ਹੀ ਸਾਨੂੰ ਇਹ ਸਾਰਾ ਕੁਝ ਸਮਝਾ ਰਹੀ ਸੀ। ਇਸ ਵਾਰ ਚਰਨਜੀਤ ਨੇ ਇੱਕ ਸਿਆਣਪ ਕੀਤੀ। ਉਸਨੇ ਪਾਣੀ ਠੰਡਾ ਰੱਖਣ ਵਾਸਤੇ ਪਾਣੀ ਦੀ ਛੋਟੀ ਜਿਹੀ ਬਾਲਟੀ ਟੈਂਕੀ ਵਰਗੀ ਜੋ ਇੱਧਰ ਪਈ ਸੀ, ਉਹ ਨਾਲ ਲੈ ਲਈ। ਕਹਿਣ ਲੱਗਾ, ਮਾਈ ਨੂੰ ਪਾਣੀ ਪਿਆਵਾਂਗੇ। ਉਸੇ ਤਰ੍ਹਾਂ ਹੇਠਾਂ ਮਾਈ ਦੇ ਘਰ ਉਤਰ ਗਏ। ਮਾਈ ਨੇ ਇਸ ਵਾਰ ਪਹਿਲਾਂ ਵਾਂਗ ਰੌਲਾ ਨਾ ਪਾਇਆ। ਇੱਕ ਅਜੀਬ ਕੌਤਕ ਸੀ। ਅਸੀਂ ਉਸ ਨੂੰ ਪਾਣੀ ਪਿਆਇਆ। ਉਹ ਕਹਿਣ ਲੱਗੀ, ਕੋਈ ਨਾ ਪੁੱਤ, ਤੁਸੀਂ ਮੰਜਿਆਂ ਉੱਤੇ ਬੈਠ ਜਾਓ। ਅਸੀਂ ਮੰਜੇ ਉੱਤੇ ਉਸ ਦੇ ਅੰਦਰ ਬੈਠ ਗਏ। ਚਰਨਜੀਤ ਨੇ ਕਿਹਾ, ਮਾਈ, ਅਸੀਂ ਕਈ ਦਿਨਾਂ ਤੋਂ ਰੋਟੀ ਨਹੀਂ ਖਾਧੀ। ਮਾਈ ਕੋਲ ਇੱਕ ਜਾਂ ਦੋ ਰੋਟੀਆਂ ਪਈਆਂ ਸਨ, ਉਸਨੇ ਇਹਨਾਂ ਨੂੰ ਦੇ ਦਿੱਤੀਆਂ। ਇਹਨਾਂ ਦੋਹਾਂ ਨੇ ਲੂਣ ਲਾ ਕੇ ਇੱਕ ਇੱਕ ਖਾ ਲਈ। ਮੈਂ ਮੰਜੇ 'ਤੇ ਆਰਾਮ ਨਾਲ ਪੈ ਗਿਆ ਅਤੇ ਸੋਚਣ ਲੱਗਿਆ ਕਿ ਅੱਗੇ ਕੀ ਕਰੀਏ। ਮਾਈ ਦਾ ਦਿਮਾਗ ਕੁਝ ਇਸੇ ਤਰ੍ਹਾਂ ਦਾ ਹੀ ਸੀ। ਉਹ ਕਰਫਿਊ ਦੀ ਪਰਵਾਹ ਕੀਤੇ ਬਿਨਾਂ ਬਾਹਰ ਤੁਰੀ ਫਿਰਦੀ ਸੀ। ਉਸ ਦਾ ਇੱਕ ਪੋਤਰਾ ਜਾਂ ਦੋਹਤਰਾ ਸੀ। ਉਸ ਨੂੰ ਫੌਜ ਵਾਲਿਆਂ ਨੇ ਕਹਿ ਕੇ ਬਾਹਰ ਜੰਦਰਾ ਲਗਵਾ ਛੱਡਿਆ ਸੀ ਕਿ ਮਾਈ ਬਾਹਰ ਨਾ ਜਾਵੇ। ਉਹ ਮੁੰਡਾ ਬਾਹਰ ਜੰਦਰਾ ਲਾ ਕੇ ਨਾਲ ਦੇ ਘਰ ਚਲਾ ਗਿਆ ਸੀ। ਬੁੱਢੀ ਜੇ ਕਹੇ ਵੀ ਤਾਂ ਵੀ ਉਹ ਦਰਵਾਜ਼ਾ ਨਹੀਂ ਸੀ ਖੋਲ੍ਹ ਖੋਲ੍ਹਦਾ। ਇੱਥੇ ਆ ਕੇ ਅਸੀਂ ਪਹਿਲੀ ਥਾਂ ਨਾਲੋਂ ਕੁਝ ਰਾਹਤ ਜਿਹੀ ਮਹਿਸੂਸ ਕੀਤੀ, ਕਿਉਂਕਿ ਇਹ ਜਗ੍ਹਾ ਕੁਝ ਦੂਰ ਵੀ ਸੀ ਤੇ ਅਸੀਂ ਕੱਪੜੇ ਅਤੇ ਜੁੱਤੀਆਂ ਵੀ ਪਾਈਆਂ ਹੋਈਆਂ ਸਨ। ਅਸੀਂ ਬਹਾਨਾ ਬਣਾ ਕੇ ਬਣਾ ਸਕਦੇ ਸੀ ਕਿ ਅਸੀਂ ਤਾਂ ਇੱਥੇ ਯਾਤਰੂ ਫਸੇ ਹੋਏ ਹਾਂ। ਭਾਵੇਂ ਪੁਣਛਾਣ ਤੋਂ ਬਾਅਦ ਉਹ ਸਾਨੂੰ ਨਾ ਛੱਡਦੇ, ਪਰ ਇੱਕ ਵਾਰ ਅਸੀਂ ਕੁਝ ਨਿਸ਼ਚਿੰਤ ਹੋ ਹੋ ਗਏ। ਮਾਈ ਸਾਨੂੰ ਕਹਿੰਦੀ, ਤੁਹਾਨੂੰ ਹਰੀਆਂ ਹਰੀਆ ਇੱਥੇ ਛੱਡ ਕੇ ਆਪ ਦੌੜ ਗਿਆ। ਦੁਪਹਿਰ ਵੇਲੇ ਸਾਹਮਣੇ ਚੁਬਾਰੇ ਵਿੱਚੋਂ, ਜਿੱਥੇ ਬਹੁਤ ਸਾਰੇ ਹਿੰਦੂ ਮੁੰਡੇ ਅਤੇ ਆਦਮੀ ਇਹ ਸਾਰਾ ਤਮਾਸ਼ਾ ਵੇਖਣ ਵਾਸਤੇ ਇਕੱਠੇ ਹੋਏ ਲੱਗਦੇ ਸਨ, ਉੱਥੋਂ ਆਵਾਜ਼ ਆਈ ਕਿ ਕਰਫਿਊ ਖੁੱਲ੍ਹ ਗਿਆ ਹੈ, ਚਲੋ ਘਰ ਚੱਲੀਏ। ਸਾਡੇ ਕੰਨਾਂ ਵਿੱਚ ਵੀ ਆਵਾਜ਼ ਪਈ। ਅਸੀਂ ਵੀ ਬਾਹਰ ਨਿਕਲਣ ਲਈ ਤਿਆਰ ਹੋ ਗਏ, ਪਰ ਚਰਨਜੀਤ ਕਹਿੰਦਾ ਕਿ ਆਪਾਂ ਜਦੋਂ ਦੂਸਰੀ ਵਾਰੀ ਮਾਈ ਦੇ ਘਰ ਆਏ ਸੀ ਤਾਂ ਸਾਹਮਣੇ ਆਪਾਂ ਨੂੰ ਇੱਕ ਫੌਜੀ ਨੇ ਵੇਖ ਲਿਆ ਸੀ। ਉਹ ਕਹੇ ਕਿ ਆਪਾਂ ਬਾਹਰ ਨਾ ਨਿਕਲੀਏ, ਪਰ ਪ੍ਰੋਫੈਸਰ ਧਾਲੀਵਾਲ ਨੂੰ ਪਤਾ ਸੀ ਕਿ ਪਤਾ ਪਤਾ ਨਹੀਂ ਕੀ ਸੁੱਝੀ, ਉਹ ਮਾਈ ਦੇ ਦਰਵਾਜ਼ੇ ਕੋਲ ਜਾ ਕੇ ਦਰਵਾਜ਼ਾ ਖੜਕਾਉਣ ਲੱਗ ਪਿਆ ਤੇ ਮਾਈ ਦੇ ਪੋਤਰੇ ਜਾਂ ਦੋਹਤਰੇ ਨੂੰ ਆਵਾਜ਼ਾਂ ਮਾਰਨ ਲੱਗ ਪਿਆ ਕਿ ਸਾਨੂੰ ਜੰਦਰਾ ਖੋਲ੍ਹ ਕੇ ਬਾਹਰ ਕੱਢੋ। ਮੈਂ ਤੇ ਚਰਨਜੀਤ ਅੰਦਰ ਹੀ ਬੈਠੇ ਸਾਂ। ਚਰਨਜੀਤ ਉਸ ਨੂੰ ਰੋਕਦਾ ਵੀ ਰਿਹਾ, ਪਰ ਪ੍ਰੋਫੈਸਰ ਨੂੰ ਪਤਾ ਨਹੀਂ ਕੀ ਹੋ ਗਿਆ ਸੀ, ਉਹ ਗੱਲ ਸੁਣੇ ਹੀ ਨਾ। ਇਸ 'ਤੇ ਮਾਈ ਦੇ ਪੋਤਰੇ ਨੇ ਬਾਹਰੋਂ ਕੁੰਜੀ ਲਾ ਕੇ ਜੰਦਰਾ ਖੋਲ੍ਹ ਦਿੱਤਾ ਅਤੇ ਅਸੀਂ ਬਾਹਰ ਗਲੀ ਵਿੱਚ ਆ ਗਏ। ਕਈ ਹੋਰ ਕਈ ਲੋਕ ਕਰਫਿਊ ਖੁੱਲ੍ਹਣ 'ਤੇ ਬਾਹਰ ਆ ਰਹੇ ਸਨ। ਅਸੀਂ ਵੀ ਉਹਨਾਂ ਵਿੱਚ ਰਲ ਕੇ ਬਾਹਰ ਨੂੰ ਹੋ ਤੁਰੇ। ਸਾਡੇ ਕੱਪੜੇ ਉੱਤੇ ਜੁੱਤੀਆਂ ਵੇਖ ਕੇ ਅਤੇ ਉਮਰ ਦੀ ਸਾਰੀ ਸਾਡੀ ਦੋਹਾਂ ਦੀ ਤੇ ਉਮਰ ਵੀ ਸਾਡੀ ਦੋਹਾਂ ਦੀ ਕਾਫੀ ਸੀ, ਕਿਸੇ ਨੂੰ ਨੇ ਨਹੀਂ ਰੋਕਿਆ। ਅਸੀਂ ਤਿੰਨੇ ਹੀ ਸਿੱਖ ਸੀ, ਬਾਕੀ ਸਾਰੇ ਹਿੰਦੂ ਹੀ ਹਿੰਦੂ ਨਜ਼ਰ ਆ ਰਹੇ ਸੀ। ਇਸ ਭੀ ਇਹ ਭੀੜ ਬਹੁਤ ਜ਼ਿਆਦਾ ਸੀ ਅਤੇ ਸਾਰੇ ਪਾਸਿਆਂ ਵੱਲ ਸੀ। ਇਸੇ ਭੀੜ ਦੇ ਸਹਾਰੇ ਦਰਬਾਰ ਸਾਹਿਬ ਦੇ ਇਰਦ ਗਿਰਦ ਜਿੰਨੇ ਵੀ ਬੱਬਰਾਂ ਦੇ ਜਾਂ ਟਕਸਾਲ ਦੇ ਸਿੰਘ ਲੁਕੇ ਸਨ, ਨਿਕਲ ਗਏ। ਇਹ ਲੋਕ ਫੌਜ ਵਾਲਿਆਂ ਦੀ ਸੇਵਾ ਵੀ ਕਰ ਰਹੇ ਸਨ, ਪਾਣੀ ਵਗੈਰਾ ਪਿਆ ਰਹੇ ਸਨ ਅਤੇ ਖਾਣ ਦੀਆਂ ਚੀਜ਼ਾਂ ਦੇ ਰਹੇ ਸਨ। ਅਸੀਂ ਇੱਧਰੋਂ ਦੀ ਹੋ ਕੇ ਦਰਬਾਰ ਸਾਹਿਬ ਦੇ ਘੰਟਾ ਘਰ ਵਾਲੇ ਗੇਟ ਦੇ ਨਾਲ ਪੰਜਾਬ ਐਂਡ ਸਿੰਧ ਬੈਂਕ ਦੇ ਸਾਹਮਣੇ ਜਿਹੇ ਆ ਗਏ। ਇੱਥੇ ਇੱਕ ਫੌਜੀ ਸੂਬੇਦਾਰ ਖੜ੍ਹਾ ਸੀ। ਉਸਨੇ ਸਾਨੂੰ ਪੁੱਛਿਆ, ਕਿੱਧਰ ਫਿਰਦੇ ਹੋ? ਅਸੀਂ ਪ੍ਰੋਫੈਸਰ the I card ਵਿਖਾਇਆ ਅਤੇ ਕਿਹਾ ਕਿ ਅਸੀਂ ਮੱਥਾ ਟੇਕਣ ਆਏ ਸੀ, ਪਰ ਇੱਥੇ ਹੀ ਰਹਿ ਗਏ। ਉਹ ਕਹਿਣ ਲੱਗਾ ਕਿ ਤੁਹਾਨੂੰ ਦਿਸਦਾ ਨਹੀਂ, ਇੱਧਰ ਤਾਂ ਫੈਰ ਆ ਰਿਹਾ ਹੈ। ਸਾਨੂੰ ਕਹਿਣ ਲੱਗਾ ਕਿ ਵਾਪਸ ਚਲੇ ਜਾਓ। ਅਸੀਂ ਵਾਪਸ ਹੋ ਗਏ ਕਿ ਦੂਸਰੀਆਂ ਗਲੀਆਂ ਵਿੱਚੋਂ ਦੀ ਧਰਮਪੁਰਾ ਬਾਜ਼ਾਰ ਆ ਗਏ। ਲਾਗੇ ਹੀ ਪ੍ਰੋਫੈਸਰ ਧਾਲੀਵਾਲ ਦੀ ਸਾਲੀ ਦਾ ਘਰ ਸੀ। ਉੱਥੇ ਜਦੋਂ ਉਹ ਘਰ ਵੜੇ ਤਾਂ ਅੱਗੇ ਪ੍ਰੋਫੈਸਰ ਦੀ ਘਰਵਾਲੀ ਬੀਬੀ ਸਰਬਜੀਤ ਕੌਰ ਪ੍ਰੋਫੈਸਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ। ਉਸ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਅਸੀਂ ਸਹੀ ਸਲਾਮਤ ਘਰ ਤੱਕ ਕਿਵੇਂ ਪਹੁੰਚ ਗਏ। ਉੱਧਰ ਕਰਫਿਊ ਫਿਰ ਲੱਗ ਚੁੱਕਿਆ ਸੀ। ਅਸੀਂ ਘਰ ਦੀ ਛੱਤ ਉੱਤੇ ਜਾ ਕੇ ਵੇਖਿਆ, ਸਾਹਮਣੇ ਕੋਤਵਾਲੀ ਸੜਕ ਅਤੇ ਫੁਹਾਰਾ ਚੌਕ, ਦੂਜੇ ਪਾਸੇ ਜਲਿਆਂ ਵਾਲੇ ਬਾਗ ਦਾ ਗੇਟ ਨਜ਼ਰ ਆ ਰਹੇ ਸਨ, ਜਿੱਥੇ ਫੌਜ ਦੀਆਂ ਗੱਡੀਆਂ ਵਿੱਚ ਸਫੈਦ ਚਾਦਰਾਂ ਵਿੱਚ ਵਲੇਟੀਆਂ ਲਾਸ਼ਾਂ ਢੋ ਢੋਈਆਂ ਜਾ ਰਹੀਆਂ ਸਨ। ਉੱਧਰ ਹਰਿਮੰਦਰ ਸਾਹਿਬ ਵੱਲੋਂ ਅਜੇ ਵੀ ਗੋਲੀਆਂ ਦੀ ਆਵਾਜ਼ ਆ ਆਵਾਜ਼ਾਂ ਆ ਰਹੀਆਂ ਸਨ।
ਅਤੇ ਧੂੰਏਂ ਦੇ ਗੁਬਾਰ ਉੱਠ ਰਹੇ ਸਨ। ਸੰਤਾਂ ਦੀ ਸ਼ਹਾਦਤ ਤੋਂ ਬਾਅਦ ਕੰਪਲੈਕਸ ਵਿੱਚ ਜਿਵੇਂ ਚਾਰੇ ਪਾਸੇ ਹਫੜਾ ਹਫੜਾ ਦਫੜੀ ਦਾ ਮਾਹੌਲ ਹੋ ਗਿਆ ਸੀ। ਬਹੁਤ ਘੱਟ ਸਿੰਘ ਲੜਨ ਵਾਸਤੇ ਮੋਰਚਿਆਂ ਵਿੱਚ ਡਟੇ ਰਹਿ ਗਏ ਅਤੇ ਬਾਕੀ ਉੱਥੋਂ ਨਿਕਲਣ ਦੇ ਰਾਹ ਲੱਭਣ ਲੱਗ ਪਏ ਸੀ। ਉਸੇ ਤਰ੍ਹਾਂ ਫੌਜ ਵਿੱਚ ਵੀ ਬੁਰਾ ਹਾਲ ਸੀ। ਉਹ ਵੀ ਕਿਸੇ ਦੀ ਸੁਣ ਜਾਂ ਮੰਨ ਨਹੀਂ ਸੀ ਰਹੇ। ਕਿਸੇ ਨੂੰ ਵੀ ਗੋਲੀ ਮਾਰ ਦਿੰਦੇ, ਬੇਗੁਨਾਹਾਂ ਤੇ ਅਣਮਨੁੱਖੀ ਤਸ਼ੱਦਦ ਢਾਉਂਦੇ, ਦਰਬਾਰ ਸਾਹਿਬ ਅੰਦਰ ਜਾਣ ਜਾਣ ਬੁੱਝ ਕੇ ਬੀੜੀਆਂ ਪੀਂਦੇ, ਆਪਣੇ ਅਫਸਰਾਂ ਤੱਕ ਦੀ ਪਰਵਾਹ ਨਹੀਂ ਸਨ ਕਰਦੇ। ਬੜੀ ਅਜੀਬ ਕਿਸਮ ਦਾ ਕਰਫਿਊ ਸੀ, ਜਿੱਥੇ ਸਿੱਖ ਤਾਂ ਬਾਹਰ ਨਿਕਲਦੇ ਹੀ ਗੋਲੀ ਜਾਂ ਤਸ਼ੱਦਦ ਦਾ ਸ਼ਿਕਾਰ ਹੁੰਦੇ, ਪਰ ਸ਼ਹਿਰ ਦੇ ਹਿੰਦੂ ਸ਼ਰੇਆਮ ਢਾਡੀਆਂ ਬੰਨ੍ਹ ਕੇ ਘੁੰਮ ਰਹੇ ਸਨ। ਫੌਜ ਨੂੰ ਕੜਾਹ ਪੂੜੀਆਂ ਪੂੜੀਆਂ ਖਵਾ ਰਹੇ ਸਨ ਅਤੇ ਹੱਸ-ਹੱਸ ਕੇ ਲੁੱਡੀਆਂ ਪਾ ਰਹੇ ਸਨ। ਇਸ ਤਰ੍ਹਾਂ ਭਾਰਤ ਦੀ ਸੈਕੂਲਰ ਫੌਜ ਪੂਰੀ ਤਰ੍ਹਾਂ ਔਰੰਗਜ਼ੇਬ ਦੀ ਫੌਜ ਵਾਂਗ ਹਿੰਦੂ ਰਾਜਾਸ਼ਾਹੀ ਦੀ ਕੱਟੜ ਫੌਜ ਬਣੀ ਹੋਈ ਸੀ। ਅਸੀਂ ਭਾਵੇਂ ਸੁਰੱਖਿਅਤ ਥਾਂ ਤੇ ਪਹੁੰਚ ਗਏ ਸੀ, ਪਰ ਮੇਰੀ ਸੋਚ ਅਜੇ ਵੀ ਉੱਥੇ ਹੀ ਅਟਕੀ ਹੋਈ ਸੀ। ਮੈਂ ਸੋਚ ਰਿਹਾ ਸੀ ਕਿ ਉਸ ਵੇਲੇ ਲੜਨ ਵੇਲੇ ਸਿੰਘਾਂ ਕੋਲ ਇਹ ਰਸਤੇ ਸਨ ਕਿ ਜਾਂ ਤਾਂ ਉਹ ਅਕਾਲ ਤਖਤ ਦੇ ਸਾਹਮਣੇ ਲੜ ਕੇ ਸ਼ਹੀਦੀ ਪ੍ਰਾਪਤ ਕਰਨ ਜਾਂ ਉੱਥੋਂ ਬਚ ਕੇ ਨਿਕਲਣ ਦੀ ਕੋਸ਼ਿਸ਼ ਕਰਨ, ਜਾਂ ਫਿਰ ਯੁੱਧ ਬੰਦੀਆਂ ਵਾਂਗੂ ਫੌਜ ਨੂੰ ਫੌਜ ਉਹਨਾਂ ਨੂੰ ਫੜ ਲਵੇ। ਇੱਥੇ ਸਿੱਖ ਪਰੰਪਰਾਵਾਂ ਅਤੇ ਇਤਿਹਾਸ ਤੋਂ ਉਹਨਾਂ ਨੂੰ ਸੇਧ ਲੈਣੀ ਬਣਦੀ ਸੀ, ਜੋ ਉਹਨਾਂ ਨੇ ਲਈ ਅਤੇ ਨੀਤੀ ਨਾਲ ਹਰ ਸੰਭਵ ਰਾਹ ਅਪਣਾਇਆ। ਮੈਂ ਕਿਉਂਕਿ ਚਸ਼ਮਦੀਦ ਗਵਾਹ ਸੀ, ਇਸ ਵਾਸਤੇ ਮੈਂ ਪਕਿਆਈ ਨਾਲ ਕਹਿ ਸਕਦਾ ਹਾਂ ਕਿ ਤਿੰਨੇ ਲੀਡਰ ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ ਅਤੇ ਜਨਰਲ ਸੁਬੇਗ ਸਿੰਘ ਨੇ ਫੌਜ ਦਾ ਘੇਰਾ ਤੋੜ ਕੇ ਬਚ ਕੇ ਨਿਕਲਣ ਦੀ ਕੋਸ਼ਿਸ਼ ਕਰਦੇ ਤਾਂ ਉਹ ਆਰਾਮ ਨਾਲ ਨਿਕਲ ਸਕਦੇ ਸਨ, ਕਿਉਂਕਿ ਅਕਾਲ ਤਖਤ ਪਿੱਛੇ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਗਲੀਆਂ ਸਨ ਅਤੇ ਆਦਮੀ ਆਰਾਮ ਨਾਲ ਉਹਨਾਂ ਵਿੱਚੋਂ ਲੰਘ ਕੇ ਚੁੱਪ ਚਪੀਤੇ ਨਿਕਲ ਸਕਦਾ ਸੀ, ਜਿਸ ਤਰ੍ਹਾਂ ਸੈਂਕੜੇ ਲੋਕਾਂ, ਜਿਨ੍ਹਾਂ ਵਿੱਚੋਂ ਮੈਂ ਅਤੇ ਮੇਰੇ ਦੋ ਸਾਥੀ ਸ਼ਾਮਲ ਸਨ, ਨੇ ਕੀਤਾ, ਬਚ ਕੇ ਨਿਕਲ ਗਏ। ਪਰ ਜਿਵੇਂ ਮੈਂ ਪਹਿਲਾਂ ਹੀ ਦੱਸ ਆਇਆ ਸਾਂ ਕਿ ਸੰਤ ਜਰਨੈਲ ਸਿੰਘ ਤੇ ਜਨਰਲ ਜਨਰਲ ਸੁਬੇਗ ਸਿੰਘ ਅਕਾਲ ਤਖਤ ਤੇ ਸ਼ਹੀਦ ਹੋਣ ਦਾ ਮਾਨ ਮਨ ਬਣਾ ਚੁੱਕੇ ਸਨ ਕਿ ਉਹ ਸ਼ਹੀਦੀ ਪਾ ਕੇ ਸਿੱਧੇ ਪੰਥ ਵਾਲੀ ਗੁਰੂ ਗੋਬਿੰਦ ਸਿੰਘ ਜੀ ਦੇ ਹਜ਼ੂਰ ਸਨਮੁਖ ਪਹੁੰਚਣਗੇ ਅਤੇ ਉਹਨਾਂ ਨੂੰ ਨਿੱਤ ਦਿਹਾੜੇ ਸਿੱਖਾਂ ਤੇ ਹੋ ਰਹੇ ਜ਼ੁਲਮਾਂ ਬਾਰੇ ਪੁਕਾਰ ਕਰਨਗੇ, ਜਿਵੇਂ ਨਿਹੰਗ ਬਾਬਾ ਗੁਰਬਖਸ਼ ਸਿੰਘ ਸ਼ਹੀਦ ਨੇ ਪੰਥ ਪ੍ਰਕਾਸ਼ ਵਿੱਚ ਕਿਹਾ ਸੀ। ਤਬ ਨਿਹੰਗ ਸਿੰਘ ਬਾਤ ਉਚਾਰੀ, ਹੈ ਕੋ ਸਿੰਘ ਇਸ ਪੰਥ ਮੁਜਾਰੀ ਮਜਾਰੀ, ਲਾਏ ਸੀਸ ਕਰੇ ਦਰਗਾਹ ਪੁਕਾਰ, ਸੋ ਪੁਕਾਰ ਉਸ ਮੰਨੇ ਕਰਤਾਰ। ਛੇ ਜੂਨ ਸ਼ਾਮ ਨੂੰ ਖਬਰਾਂ ਵਿੱਚ ਦੱਸ ਦਿੱਤਾ ਗਿਆ ਸੀ ਕਿ ਜਨਰਲ ਸੁਬੇਗ ਸਿੰਘ, ਸੰਤ ਜੀ ਅਤੇ ਭਾਈ ਅਮਰੀਕ ਸਿੰਘ ਦੇ ਮ੍ਰਿਤਕ ਦੇਹਾਂ ਅਕਾਲ ਤਖਤ ਦੇ ਮਲਬੇ ਵਿੱਚੋਂ ਮਿਲ ਗਈਆਂ ਹਨ। ਅਸੀਂ ਇੱਕਦਮ ਸਾਰੇ ਗਮਗੀਨ ਹੋ ਗਏ, ਕਿਉਂਕਿ ਸਾਨੂੰ ਉਮੀਦ ਸੀ ਕਿ ਸ਼ਾਇਦ ਸਾਡੇ ਵਾਂਗੂ ਇਹਨਾਂ ਵਿੱਚੋਂ ਕੋਈ ਇੱਕ ਇੱਕ ਹੀ ਨਿਕਲ ਗਿਆ ਹੋਵੇ। ਹੁਣ ਮੈਂ ਪਛਤਾ ਰਿਹਾ ਸੀ ਕਿ ਅਸੀਂ ਕਿਸੇ ਇਸੇ ਤਰ੍ਹਾਂ ਅਕਾਲ ਤਖਤ ਸਾਹਿਬ ਪਹੁੰਚਦੇ ਅਤੇ ਉਹਨਾਂ ਦੀ ਸਲਾਹ ਲੈਂਦੇ ਕਿ ਕੀ ਕਰੀਏ, ਸ਼ਾਇਦ ਉਹਨਾਂ ਵਿੱਚੋਂ ਕੋਈ ਇੱਕ ਸਾਡੇ ਨਾਲ ਹੀ ਆ ਜਾਂਦਾ। ਪਰ ਉਦੋਂ ਇਹ ਲੱਗਦਾ ਸੀ ਕਿ ਅਸੀਂ ਤਾਂ ਗਲਤੀ ਕਰ ਹੀ ਰਹੇ ਹਾਂ। ਉੱਥੇ ਫੜੇ ਹੀ ਜਾਣਾ ਹੈ, ਹੋਰਨਾਂ ਨੂੰ ਕਿਉਂ ਗਲਤੀ ਵਾਸਤੇ ਪ੍ਰੇਰੀਏ। ਉੱਥੇ ਮਾਹੌਲ ਸੰਤਾਂ ਦੀ ਲੀਡਰਸ਼ਿਪ ਨੇ ਇਸ ਤਰ੍ਹਾਂ ਦਾ ਬਣਾਇਆ ਹੋਇਆ ਸੀ ਕਿ ਜੋ ਵੀ ਬਚ ਕੇ ਨਿਕਲਣ ਬਾਰੇ ਸੋਚਦਾ ਸੀ, ਉਹ ਘੱਟੋ ਘੱਟ ਇਹ ਤਾਂ ਜ਼ਰੂਰ ਸੋਚਦਾ ਕਿ ਇਹ ਗਲਤ ਹੈ। ਅਸੀਂ ਅਕਾਲ ਤਖਤ ਉੱਤੇ ਜਾਣ ਬਾਰੇ ਸੋਚ ਸੋਚਦੇ ਤਾਂ ਤਾਂ ਸੀ, ਪਰ ਇਸ ਲੜਾਈ ਵਿੱਚ ਇਹ ਸੰਭਵ ਨਹੀਂ ਸੀ ਕਿ ਆਪਣਾ ਮੋਰਚਾ ਛੱਡ ਕੇ ਉੱਥੇ ਜਾਇਆ ਜਾਵੇ। ਜੇ ਕੋਸ਼ਿਸ਼ ਕਰਦੇ ਤਾਂ ਸਾਨੂੰ ਸ਼ਾਇਦ ਕਾਮਯਾਬੀ ਵੀ ਮਿਲਦੀ। ਜੇ ਅਸੀਂ ਘੱਟੋ ਘੱਟ ਇੱਕ ਜਣੇ ਨੂੰ ਹੀ ਪ੍ਰੇਰਨ ਵਿੱਚ ਕਾਮਯਾਬ ਹੋ ਜਾਂਦੇ ਤਾਂ ਅੱਜ ਪੰਜਾਬ ਦਾ ਇਤਿਹਾਸ ਕੁਝ ਹੋਰ ਹੁੰਦਾ। ਇਹ ਵਿਡੰਬਨਾ ਹੈ ਕਿ ਇਹ ਵਿਡੰਬਨਾ ਹੈ ਜੋ ਕਈ ਬੇਰਾਂ ਮੌਕੇ ਮੁਤਾਬਕ ਲਏ ਫੈਸਲੇ ਬਹੁਤ ਵੱਡੇ ਵੱਡੇ ਇਤਿਹਾਸਕ ਮੋੜਾਂ ਉੱਤੇ ਆਪਣੀ ਸਦੀਵੀ ਅਸਰ ਛੱਡ ਜਾਂਦੇ ਹਨ। ਇੱਥੇ ਵੀ ਇਹੋ ਇਹੋ ਹੋਣਾ ਸੀ। ਜੇ ਸਾਨੂੰ ਪਤਾ ਹੁੰਦਾ ਅਸੀਂ ਇੰਨੀ ਆਸਾਨੀ ਨਾਲ ਨਿਕਲ ਜਾਣਾ ਹੈ ਤਾਂ ਘੱਟੋ ਘੱਟ ਤਾਂ ਅਸੀਂ ਘੱਟੋ ਘੱਟ ਭਾਈ ਅਮਰੀਕ ਸਿੰਘ ਹੋਰਾਂ ਨੂੰ ਜ਼ਰੂਰ ਮਨਾ ਲੈਂਦੇ ਕਿ ਅਸ ਕਿ ਤੁਸੀਂ ਚੋਲਾ ਲਾਹ ਕੇ ਪੈਂਟ ਕਮੀਜ਼ ਪਾ ਕੇ ਸਾਡੇ ਨਾਲ ਚੱਲੋ, ਪਰ ਸਾਨੂੰ ਤਾਂ ਇਹੀ ਇਹ ਸੀ ਕਿ ਅਸੀਂ ਫੜੇ ਜਾਣਾ ਹੈ ਅਤੇ ਤਾਂ ਹੋਰਨਾਂ ਨੂੰ ਕਿਉਂ ਇਸ ਬੇਇੱਜ਼ਤੀ ਦਾ ਸ਼ਰੀਕ ਬਣਾਈਏ। ਇੱਥੇ ਮੈਨੂੰ ਨੂਰ ਮੁਹੰਮਦ ਦੀ ਗੱਲ ਯਾਦ ਆਉਂਦੀ ਹੈ ਕਿ ਉਹ ਲਿਖਦਾ ਹੈ, ਮੁਲਤਾਨ ਦੀ ਲੜਾਈ ਵਿੱਚ ਸਿੰਘਾਂ ਦੇ ਜੋਸ਼ ਨਾਲ ਟੁੱਟੀ ਹੋਈ ਤੋਪ ਥੱਲੇ ਮੋਢੇ ਦਿੰਦਿਆਂ ਨੂੰ ਵੇਖ ਕੇ ਮੇਰਾ ਵੀ ਦਿਲ ਕੀਤਾ ਕਿ ਮੈਂ ਵੀ ਇਸ ਦੇ ਥੱਲੇ ਮੋਢਾ ਦੇ ਕੇ ਸ਼ਹੀਦ ਹੋ ਜਾਵਾਂ, ਪਰ ਫਿਰ ਮੈਂ ਜੋ ਲਿਖ ਰਿਹਾ ਹਾਂ ਇਹ ਲਿਖਣ ਵਾਲਾ ਕੋਈ ਨਹੀਂ ਸੀ ਹੋਣਾ। ਇਹੋ ਹਾਲ ਸਾਡਾ ਸੀ। ਅਸੀਂ ਵੀ ਕੁਦਰਤ ਵੱਲੋਂ ਸ਼ਾਇਦ ਇਸੇ ਲਈ ਹੀ ਇੱਥੇ ਤੈਨਾਤ ਕੀਤੇ ਗਏ ਸੀ ਕਿ ਸਾਰੇ ਹਾਲਾਤ ਵੇਖ ਕੇ ਇਸ ਨੂੰ ਬਾਅਦ ਵਿੱਚ ਕਲਮਬੰਦ ਕਰੀਏ। ਸ਼ਾਇਦ ਸੰਤਾਂ ਦੀ ਦੀਗਰ ਸੋਚ ਨੇ ਵੀ ਸਾਡੇ ਵਰਗੇ ਇਸੇ ਕਰਕੇ ਹੀ ਨਾਲ ਰੱਖੇ ਸਨ। ਪ੍ਰੋਫੈਸਰ ਧਾਲੀਵਾਲ ਦੀ ਸਾਲੀ ਦੇ ਘਰ ਅਸੀਂ ਨੌਂ ਜੂਨ ਤੱਕ ਰਹੇ। ਸੋ ਕਿਤਾਬ ਦਾ ਜਿਹੜਾ ਲੇਖਕ ਹੈ, ਛੇ ਜੂਨ ਸ਼ਾਮ ਨੂੰ ਸ੍ਰੀ ਹਰਿਮੰਦਰ ਸਾਹਿਬ ਚੋਂ ਬਚ ਨਿਕਲਿਆ। ਦੋ ਸਾਥੀ ਉਹਨਾਂ ਦੇ ਹੋਰ ਸਨ। ਸੋ ਅਗਲਾ ਬਿਰਤਾਂਤ ਤੁਹਾਨੂੰ ਦੱਸਾਂਗੇ ਸੱਤ ਜੂਨ ਵੀਰਵਾਰ ਦਾ ਕਿ ਸੱਤ ਜੂਨ ਨੂੰ ਕਿਸ ਤਰ੍ਹਾਂ ਦੇ ਹਾਲਾਤ ਬਣੇ, ਕਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ। ਫਿਲਹਾਲ ਦਿਓ ਆਗਿਆ।